ਸਿੰਘ ਸ਼ਹੀਦ ਬਾਬਾ ਜੀ ਦਾ।
ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨਾਂ ਸਦਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ।
Amar Shaheed Jathedar Baba Hanuman Singh Ji ਦਾ ਜਨਮ ਦਿਹਾੜਾ ਬੜੇ ਹੀ ਧੂਮਧਾਮ ਨਾਲ Gurudwara Singh Shaheedan Sohana ਵਿਖੇ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਹੋਈ ਨਤਮਸਤਕ ਤੇ ਨਾਲ ਨਾਲ ਹੀ ਇਸ ਮੌਕੇ ਦੇ ਉੱਤੇ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਦੇ ਜਨਮ ਦਿਹਾੜੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਹੜੀਆਂ ਵੀ ਇਹ ਸੇਵਾਵਾਂ ਗੀਆਂ ਸਜਾਵਟ ਦੀਆਂ, ਜ਼ਿਆਦਾਤਰ ਸੰਗਤਾਂ ਆਪਣਾ ਯੋਗਦਾਨ ਪਾਉਂਦੀਆਂ ਨੇ ਇਹਦੇ ਵਿੱਚ। ਜਿਹੜੇ ਵੀ ਮਤਲਬ ਸਮਾਗਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ, ਉਸ ਵਿੱਚ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦਿੰਦੀਆਂ ਨੇ, ਚਾਹੇ ਫੁੱਲਾਂ ਦੇ ਰੂਪ ਵਿੱਚ ਹੋਣ, ਚਾਹੇ ਲੰਗਰਾਂ ਦੇ ਰੂਪ ਵਿੱਚ ਹੋਣ, ਕਿਸੇ ਵੀ ਤਰ੍ਹਾਂ ਦਾ ਮਤਲਬ ਸੰਗਤਾਂ ਵੱਲੋਂ ਪੂਰੀ ਸਪੋਰਟ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਬੀਬੀ ਦਲੇਰ ਕੌਰ ਖਾਲਸਾ ਜੀ ਅਤੇ ਹੈਂ? ਅਕਾਲ ਤਖਤ ਦੇ ਜਥੇਦਾਰ, ਮੌਜੂਦਾ ਜਥੇਦਾਰ ਭਾਈ ਰਘਬੀਰ ਸਿੰਘ ਜੀ ਹਾਂ, ਉਹ ਵੀ ਇੱਥੇ ਪਹੁੰਚ ਰਹੇ ਨੇ। ਬਾਬਾ ਬੰਤਾ ਸਿੰਘ ਜੀ ਪਹੁੰਚ ਰਹੇ ਹਨ ਤੇ ਹੋਰ ਵੀ ਢਾਡੀ ਜਥੇ ਤੇ ਕਥਾਵਾਚਕ ਪਹੁੰਚ ਰਹੇ ਹਨ। ਸੋ ਸਾਰੇ ਹੀ ਸਮਾਗਮਾਂ ਦੇ ਵਿੱਚ ਸਮੂਲਿਅਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ। ਆਪ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਲੱਖ ਲੱਖ ਵਧਾਈਆਂ ਹੋਣ ਜੀ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਇਹ ਸਮਾਗਮ ਖੂਨਦਾਨ ਕੈਂਪ ਲਾਇਆ ਗਿਆ, ਜਨਤਾ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ। ਆਮ ਕਰਕੇ ਅਸੀਂ ਜਿਹੜੇ ਦੂਸਰੇ ਕੈਂਪ ਲਾਈਦੇ ਆ, ਉਹਦੇ ਵਿੱਚ ਬਲੱਡ ਬੈਂਕ ਵਾਲਿਆਂ ਨੂੰ ਕਹਿਣਾ ਪੈਂਦਾ ਵੀ ਖੂਨਦਾਨੀਆਂ ਨੂੰ ਬੁਲਾਇਆ ਜਾਏ। ਇੱਥੇ ਇਹ ਅੱਜ ਹੁਣ 16 ਸੈਕਟਰ ਦੀ ਟੀਮ ਦਾ 3 ਵਜੇ ਤੱਕ ਦਾ ਟਾਈਮ ਸੀ, ਇਹ ਬੰਦ ਕਰਕੇ ਜਾ ਰਹੇ ਕਿ ਸਾਡਾ ਜੋ ਜਿੰਨੀ ਕਲੈਕਸ਼ਨ ਸੀ ਉਹ ਪੂਰੀ ਹੋ ਚੁੱਕੀ ਹੈ।
ਅੱਜ ਇੱਥੇ ਬਲੱਡ ਡੋਨੇਟ ਕਰ ਰਹੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਮਿਲ ਰਹੀ ਹੈ ਜੀ, ਬਾਬਾ ਜੀ ਦਾ ਜਨਮ ਦਿਨ ਹੈ ਜੀ, ਚੰਗਾ ਲੱਗ ਰਿਹਾ ਖੂਨ ਦੇ ਕੇ।
ਹਰ ਸਾਲ ਤਾਂ ਨਹੀਂ ਜਾਂ ਪਹਿਲੀ ਵਾਰ?
ਹਰ ਸਾਲ, ਤੀਜਾ ਸਾਲ ਹੈ।
ਕਿਵੇਂ ਲੱਗਦਾ, ਉਤਸ਼ਾਹ ਨਜ਼ਰ ਆ ਰਿਹਾ ਬਾਬਾ ਜੀ ਦੇ?
ਬਹੁਤ ਚੰਗਾ ਲੱਗ ਰਿਹਾ, ਸਾਰੇ ਇਕੱਤਰ ਹੋਏ ਵੇ ਸੰਗਤ।
ਸ਼ਰਧਾ ਹੈ ਬਾਬਾ ਜੀ ਤੋਂ?
ਬਹੁਤ ਸ਼ਰਧਾ ਜੀ।
ਇੱਕ ਚੀਜ਼ ਦੇਖਿਆ ਤੁਹਾਡੇ ਫਾਦਰ ਸਾਹਿਬ ਵੀ ਬਲੱਡ ਦੇ ਰਹੇ ਆ, ਉਹਨਾਂ ਨੂੰ ਵੇਖ ਵੇਖ ਕੇ ਲੱਗਿਆ ਕਿ ਆਪਣੇ ਆਪ ਉਤਸ਼ਾਹ?
ਉਹਨੂੰ ਦੇਖ ਕੇ ਲੱਗੀ, ਪ੍ਰੇਰਿਤ ਹੋਏ ਉਹਨੂੰ ਦੇਖ ਕੇ।
ਇਹ ਤੋਂ ਬਾਅਦ ਕਿੰਨੇ ਵਾਰ ਦਿੱਤਾ ਇਹ ਤੋਂ ਪਹਿਲਾਂ?
ਚੌਥੀ ਪੰਜਵੀਂ ਵਾਰ ਹੈ ਜੀ ਮੇਰਾ, ਤੀਜੀ ਵਾਰ ਇੱਥੇ ਆ ਸੋਹਾਣਾ ਸਾਹਿਬ ਜੀ।